ਅੱਜ ਦੀ ਸਭ ਤੋਂ ਦੁਖਦਾਈ ਖਬਰ ਬਾਲੀਵੁੱਡ ਤੋਂ ਸਾਹਮਣੇ ਆਈ ਹੈ। ਹਿੰਦੀ ਫਿਲਮ ਇੰਡਸਟਰੀ ਦੇ ਮਹਾਨ ਅਦਾਕਾਰ, ਹੀ ਮੈਨ ਆਫ ਬਾਲੀਵੁੱਡ dharmendra ਜੀ ਹੁਣ ਸਾਡੇ ਵਿੱਚ ਨਹੀਂ ਰਹੇ। ਉਹਨਾਂ ਨੇ ਦਿੱਲੀ ਵਿੱਚ ਆਪਣੇ ਘਰ 'ਚ ਆਖਰੀ ਸਾਹ ਲਏ। ਧਰਮਿੰਦਰ ਦੇ ਮਰਨ ਦੀਆਂ ਅਫਵਾਹਾਂ ਪਹਿਲਾਂ ਹੀ ਫੈਲ ਚੁੱਕੀਆਂ ਸੀ। 11 ਨਵੰਬਰ ਨੂੰ ਵੀ ਇੰਝ ਹੀ ਗਲਤ ਖਬਰ ਫੈਲੀ ਸੀ, ਜਿਸ ਨੂੰ ਉਹਨਾਂ ਦੀ ਪਤਨੀ ਹੇਮਾ ਮਾਲਿਨੀ ਤੇ ਧੀ ਈਸ਼ਾ ਦਿਓਲ ਨੇ ਖੰਡਨ ਕੀਤਾ ਸੀ, ਪਰ ਅੱਜ ਇਹ ਖਬਰ ਸੱਚ ਸਾਬਤ ਹੋ ਗਈ। ਦੱਸ ਦਈਏ ਕਿ ਧਰਮਿੰਦਰ ਨੂੰ 10 ਨਵੰਬਰ ਨੂੰ ਮੁੰਬਈ ਦੇ ਹਸਪਤਾਲ 'ਚ ਵੀ ਦਾਖਲ ਕਰਵਾਇਆ ਸੀ। ਸਿਨੇਮਾ ਦਾ ਉਹ ਚਮਕਦਾ ਸਿਤਾਰਾ ਜੋ ਕਦੇ ਨਹੀਂ ਭੁੱਲੇਗਾ। 300 ਤੋਂ ਜ਼ਿਆਦਾ ਫਿਲਮਾਂ ਤੇ ਹਰ ਪੀੜ੍ਹੀ ਦੇ ਦਿਲਾਂ 'ਚ ਵਸਦਾ ਕਿਰਦਾਰ ਧਰਮਿੰਦਰ ਜੀ ਬੇਮਿਸਾਲ ਸੀ। ਧਰਮਿੰਦਰ ਜੀ ਨੇ ਨਾ ਸਿਰਫ ਐਕਸ਼ਨ ਫਿਲਮਾਂ ਨਾਲ ਲੋਕਾਂ ਦਾ ਦਿਲ ਜਿੱਤਿਆ, ਪਰ ਰੋਮਾਂਟਿਕ ਤੇ ਕਾਮੇਡੀ ਫਿਲਮਾਂ 'ਚ ਵੀ ਆਪਣੀ ਛਾਪ ਛੱਡੀ। ਉਹ ਪੂਰੇ ਬਾਲੀਵੁੱਡ ਦੇ ਸਭ ਤੋਂ ਪਿਆਰੇ ਤੇ ਜ਼ਮੀਨੀ ਸੁਭਾਅ ਵਾਲੇ ਅਦਾਕਾਰ ਮੰਨੇ ਜਾਂਦੇ ਸੀ। ਧਰਮਿੰਦਰ ਜੀ ਭਾਵੇਂ ਸਾਡੇ ਨਾਲ ਨਹੀਂ, ਪਰ ਉਹਨਾਂ ਦੀਆਂ ਫਿਲਮਾਂ, ਉਹਨਾਂ ਦੀ ਮੁਸਕਰਾਹਟ ਤੇ ਉਹਨਾਂ ਦੀ ਸਾਦਗੀ ਹਮੇਸ਼ਾ ਸਾਡੇ ਦਿਲਾਂ 'ਚ ਜਿੰਦਾ ਰਹੇਗੀ।